ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer Vlog ਤੇ। ਅੱਜ ਇੱਕ ਨਵੀਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਹੈਗੀ ਦੀਵਾਲੀ। ਦੀਵਾਲੀ ਲਈ ਆਪਾਂ ਨੂੰ ਡੈਕੋਰੇਸ਼ਨ ਲਈ ਬਹੁਤ ਕੁਝ ਚਾਹੀਦਾ ਹੁੰਦਾ ਨਾ, ਘਰ ਦੀ ਸਜਾਵਟ ਲਈ। ਜੇ ਬਾਹਰੋਂ ਸਮਾਨ ਲੈ ਕੇ ਆਉਂਦੇ, ਥੋੜ੍ਹਾ ਮਹਿੰਗਾ ਮਿਲਦਾ ਆਪਾਂ ਨੂੰ, ਹਨਾ। ਤੇ ਆਪਾਂ ਘਰ ਵਿੱਚ ਤੇ ਬੇਕਾਰ ਪਏ ਹੁੰਦੇ ਪੇਪਰ ਵਗੈਰਾ ਪਏ ਹੁੰਦੇ, ਉਹਨਾਂ ਦਾ ਬਹੁਤ ਹੀ ਵਧੀਆ ਡੈਕੋਰੇਸ਼ਨ ਵਾਲੀ ਚੀਜ਼ ਆਪਾਂ ਘਰ ਵਿੱਚ ਹੀ ਬਣਾ ਸਕਦੇ ਹਾਂ, ਹਨਾ। ਤੇ ਉਹ ਕਿਵੇਂ ਬਣਦੀਆਂ, ਕਿਸ ਚੀਜ਼ ਨਾਲ ਬਣਦੀਆਂ, ਉਹ ਤੁਸੀਂ ਵੀਡੀਓ ਪੂਰੀ ਐਂਡ ਤੱਕ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ। ਤੇ ਅੱਜ ਆਪਾਂ ਵੀਡੀਓ ਸ਼ੁਰੂ ਕਰੀਏ, ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਚੀਜ਼ਾਂ ਬਣਦੀਆਂ। ਅੱਜ ਫਿਰ ਸ਼ੁਰੂ ਕਰੀਏ।
ਹਾਂਜੀ ਮਿੱਤਰੋ, ਦੀਵਾਲੀ ਡੈਕੋਰੇਸ਼ਨ ਕਰਨ ਲਈ ਚਾਹੀਦਾ ਆਪਾਂ ਇੱਕ ਕਾਲਾ ਪੇਪਰ ਤੇ ਇੱਕ ਹਰਾ ਪੇਪਰ। ਤੇ ਹਰਾ ਪੇਪਰ ਤੇ ਲਾਉਣੇ ਆਪਾਂ ਸਰਕਲ ਕੜੇ ਨਾਲ, ਮੇਰੇ ਕੋਲ ਕੜਾ ਸੀਗਾ, ਕੜੇ ਨਾਲ ਆਪਾਂ ਸਰਕਲ ਪਾ ਲੈਣਾ। ਫਿਰ ਬਾਅਦ 'ਚ ਇਹਨੂੰ ਕਰ ਦੇਣਾ ਆਪਾਂ ਕੱਟ। ਤੇ ਦੇਖੋ ਆਪਾਂ ਕਿੰਨੇ ਦੋ ਤਰ੍ਹਾਂ ਕੱਟ ਲਏ, ਹਰੇ ਤੇ ਆਪਣਾ ਸੰਤਰੀ ਰੰਗ ਦਾ। ਤੇ ਹੁਣ ਮਿੱਤਰੋ ਨਾ ਗੂੰਦ ਨਾਲ ਜੋੜਨਾ ਆਪਾਂ ਨੂੰ, ਗੂੰਦ ਸਵਾਰ ਕੇ ਲਾਉਣੀ ਹੈ ਮਿੱਤਰੋ, ਕੰਜੂਸੀ ਨਹੀਂ ਕਰਨੀ, ਕੰਜੂਸੀ ਨਹੀਂ ਕਰਨੀ ਮਿੱਤਰੋ, ਫਿਰ ਕੰਮ ਔਖਾ ਹੋ ਜਾਂਦਾ ਵਾ, ਦੇਖ ਹੀ ਸਕਦੇ ਹੋ ਤੁਸੀਂ ਆਪ ਹੀ। ਕਈ ਵਾਰ ਮਿੱਤਰੋ ਖੁੱਲ੍ਹ ਵੀ ਜਾਂਦੇ ਆ ਆਪਦੇ ਆਪ ਹੀ। ਤਾਂ ਫਿਰ ਮਿੱਤਰ ਆਪਾਂ ਇੱਥੇ ਸਾਰੇ ਜੋੜ ਦੇ ਆਪਾਂ ਹੁਣ ਇਹਨਾਂ ਨੂੰ ਇਹਦੇ ਉੱਤੇ ਲਾਉਣਾ ਕਾਲੇ ਕਾਗਜ਼ ਉੱਤੇ, ਜਿਹੜਾ ਮੈਂ ਪਹਿਲਾਂ ਕਿਹਾ ਸੀਗਾ। ਇਹਨਾਂ ਉੱਤੇ ਮਿੱਤਰ ਸਟੈਪਲਰ ਕਰ ਦੇਣੇ ਆ, ਸਟੈਪਲਰ ਵਧੀਆ ਰਹਿੰਦੇ ਮਿੱਤਰ, ਗੂੰਦ ਨਾਲ ਖੜ੍ਹਦੇ ਨਹੀਂ। ਅਤੇ ਮਿੱਤਰ ਵਾਧੂ ਗ੍ਰੇ ਰੰਗ ਦਾ ਪੇਪਰ ਲਿਆ ਵਾ, ਉਹਦੇ 'ਤੇ ਕੱਟ ਮਾਰਤਾ ਵਾ ਥੱਲੋਂ ਝਾਲਰੀਆਂ ਜਿਹੀਆਂ ਬਣਾਉਣ ਵਾਸਤੇ। ਦੇਖ ਸਕਦੇ ਤੁਸੀਂ ਆਪ ਹੀ, ਝਾਲਰੀਆਂ ਬਣਾਉਣ ਵਾਸਤੇ ਆਪਾਂ ਕੱਟ ਮਾਰਤੇ ਆ, ਹੁਣ ਟਿਕਾ ਕੇ ਮਾਰੇ ਆ। ਦੇਖੋ ਜੀ, ਹੁਣ ਆਪਾਂ ਸਾਰਾ ਸਟੈਪਲਰ ਕਰਤਾ ਸੀਗਾ। ਤੇ ਹੁਣ ਮਿੱਤਰੋ ਆਪਾਂ ਇਹਨੂੰ ਇਹਦੇ ਉੱਤੇ ਸਟੈਪਲਰ ਕਰਨਾ ਵਾ ਪੂਰਾ ਪ੍ਰੋਪਰ ਮਿੱਤਰੋ, ਐਂ ਨਹੀਂ ਕੰਜੂਸੀ ਜਮਾਂ ਹੀ ਨਹੀਂ ਕਰਨੀ ਮਿੱਤਰੋ, ਟਿਕਾ ਕੇ ਸਟੈਪਲਰ ਕਰਨਾ ਆਪਾਂ। ਇੱਧਰੋਂ ਵੀ ਕਰਨਾ ਆਪਾਂ ਸਟੈਪਲਰ। ਦੇਖੋ ਸਟੈਪਲਰ ਆਪਾਂ ਸਾਰਾ ਕਰਤਾ। ਫਿਰ ਮਤਲਬ ਇਹਨੂੰ ਆਪਾਂ ਐਂ ਮੋੜ ਕੇ ਮੋੜ ਗੋਲ ਕਤਾਰਾ ਜਿਹਾ ਬਣਾ ਦੇਣਾ ਇਹਨਾਂ ਦਾ। ਤੇ ਚੀਜ਼ ਦੇਖੋ ਕਿਵੇਂ ਬਣਦੀ ਘੈਂਟ ਦੀਵਾਲੀ ਵਾਸਤੇ। ਤੇ ਐਂ ਮਿੱਤਰੋ ਐਂ ਮੋੜ ਕੇ ਆਪਾਂ ਇਹਨਾਂ ਨੂੰ ਵੀ ਇੱਥੇ ਸਟੈਪਲਰ ਕਰ ਦੇਣਾ ਵਾ। ਦੇਖੋ ਮਤਲਬ ਚੀਜ਼ ਦੇਖੋ ਕਹਿੰਦੇ ਬਣਦੀ, ਤੁਸੀਂ ਕਹਿਣਾ ਹਾਂ, ਕਹਿੰਦੇ ਗੱਲ ਬਣ ਗਈ ਮਿੱਤਰੋ, ਤੁਸੀਂ ਐਂ ਹੀ ਕਹਿਣਾ ਵਾ। ਤੇ ਉੱਤੇ ਮਿੱਤਰੋ ਆਪਾਂ ਆਹ ਲਾ ਦੇਣਾ ਇੱਕ ਪੱਟੀ ਜੀ ਕਾਗਜ਼ ਦੀ ਕੱਟ ਕੇ ਕਾਲੇ ਦੀ, ਜਿਹੜੀ ਪਹਿਲਾਂ ਲਾਈ ਹੋਈ ਸੀ। ਦੇਖੋ ਮਿੱਤਰੋ, ਫਿਰ ਦੇਖੋ ਤੁਸੀਂ ਕਿੰਨੀ ਘੈਂਟ ਚੀਜ਼ ਬਣਦੀ। ਲਓ ਜੀ, ਕਿਉਂ ਦੀਵਾਲੀ ਬਾਹਰ ਟੰਗੋ ਲੈਂਪ ਆ, ਲੈਂਪ ਟੈਪ ਜਿਹਾ ਬਣ ਗਿਆ ਮਿੱਤਰੋ। ਚਲੋ ਮੇਰੇ ਕੋਲ ਤਾਂ ਇਹੋ ਜਿਹੇ ਕਾਗਜ਼ ਸੀਗੇ ਤਾਂ ਮੈਂ ਇਹ ਜਿਹਾ ਬਣਾ ਕੇ ਦਿਖਾਤਾ। ਤੇ ਹੁਣ ਅਗਲੀ ਚੀਜ਼ ਬਣਾਉਣ ਵਾਸਤੇ ਚਾਹੀਦਾ ਮਿੱਤਰੋ ਆਪਣਾ ਇੱਕ ਹਰਾ ਪੇਪਰ, ਉਹ ਆਪਾਂ ਮੋੜ ਕੇ ਐਂ ਚੌਰਸ ਤਰੀਕੇ ਨਾਲ ਕੱਟ ਲੈਣਾ ਵਾ। ਥੋੜ੍ਹੀ ਖੰਘ ਜਿਹੀ ਹੋਈ ਹੋਈ ਹੈ, ਚਲੋ ਕੋਈ ਨਹੀਂ। ਤੇ ਐਂ ਕੱਟ ਲੈਣਾ ਮਿੱਤਰੋ ਚੌਰਸ ਤਰੀਕੇ ਨਾਲ, ਸਾਂਭ ਕੇ ਰੱਖਣਾ, ਦੂਜੇ ਪੇਪਰ ਨੂੰ ਵੀ ਕੰਮ ਆਊਗਾ ਆਪਣੇ। ਤੇ ਮਿੱਤਰੋ ਇਹਨੂੰ ਆਪਾਂ ਐਂ ਟ੍ਰਾਇੰਗਲ ਟਾਈਪ 'ਤੇ ਮੋੜ ਦੇਣਾ ਇੱਥੋਂ ਐਂ। ਚੀਜ਼ ਦੇਖੋ ਤੁਸੀਂ ਬਣਦੀ, ਤੁਸੀਂ ਕਹਿਣਾ ਇੰਨੀ ਘੈਂਟ ਚੀਜ਼ ਬਣੀ ਹੈ।
ਐਂ ਮੋੜ ਕੇ ਮਿੱਤਰੋ ਵੇਖ ਦੇਖਿਓ, ਮੋੜ ਲਿਆ ਜੀ। ਤੇ ਹੁਣ ਆਪਾਂ ਲਾਉਣੇ ਫਿਰ ਇੱਧਰ ਕੱਟ ਕੈਂਚੀ ਦੇ ਨਾਲ, ਇੱਕ ਸਾਈਡ ਹੀ ਲਾਉਣੇ ਮਿੱਤਰੋ, ਦੋਵੇਂ ਸਾਈਡ ਦੇ ਲਾਉਣੇ, ਇੱਕ ਸਾਈਡ ਹੀ ਕੱਚ ਲਾਉਣੇ ਆਪਾਂ। ਕੱਟ ਸੱਚ ਕੱਚ ਨਹੀਂ, ਕੱਟ ਕੱਟ ਸਾਰੇ ਦੇ ਮਿੱਤਰੋ ਐਂ ਲਾ ਦੇਣੇ ਆਪਾਂ, ਹੌਲੀ ਹੌਲੀ ਧਿਆਨ ਨਾਲ ਲਾਉਣੇ ਆ ਮਿੱਤਰੋ। ਤੁਸੀਂ ਜੇ ਜਵਾਕ ਆ ਫਿਰ ਵੱਡਿਆਂ ਤੋਂ ਕਰਾ ਸਕਦੇ ਹੋ। ਤੇ ਦੀਵਾਲੀ ਵਾਸਤੇ ਨੇ ਘੈਂਟ ਚੀਜ਼ ਬਣਨੀ, ਤੁਸੀਂ ਕਹਿਣਾ ਵਾਹ ਜੀ ਵਾਹ, ਕਹਿੰਦਾ ਇੰਨੀ ਘੈਂਟ ਚੀਜ਼ ਆ। ਦੇਖੋ ਜੀ, ਲਓ ਜੀ, ਐਂ ਕੱਟ ਲਾਈ ਜਾਣੇ ਆ ਬਸ, ਆਪਾਂ ਇੱਕ ਆਖਰੀ ਕੱਟ ਹੀ ਲਾਉਣਾ ਵਾ। ਲਓ ਜੀ, ਹੁਣ ਆਪਾਂ ਮਿੱਤਰੋ ਨੂੰ ਕਿਤੇ ਨਾ ਖੋਲ ਸਾਰੇ ਨੂੰ। ਲਓ ਜੀ ਮਿੱਤਰੋ, ਇੱਥੇ ਆਪਾਂ ਗੂੰਦ ਨਾਲ ਹੀ ਕੰਮ ਹੋਣਾ, ਇੱਥੇ ਸਟੈਪਲਰ ਵਾਲਾ ਕੰਮ ਨਹੀਂ ਹੋਣਾ ਮਿੱਤਰੋ। ਇੱਥੇ ਥੋੜ੍ਹਾ ਨਾ ਭਖਾਈ ਥੋੜ੍ਹੀ ਜ਼ਿਆਦਾ ਵੱਜਦੀ ਮਿੱਤਰੋ ਇਹਦੇ ਉੱਤੇ ਤਾਂ। ਦੇਖੋ ਮੈਂ ਗੂੰਦ ਲਾਈ, ਮੈਂ ਹੁਣ ਇੱਥੇ ਜੋੜੂੰਗਾ ਪੇਪਰ ਨੂੰ, ਪਰ ਜੁੜਨਾ ਨਹੀਂ। ਦੇਖੋ ਜੀ, ਖੋਲ੍ਹ ਜਾਣਾ ਵਾ। ਦੇਖੋ ਕਿਹਾ ਸੀ ਨਾ ਖੁੱਲ੍ਹ ਜਾਣਾ ਨੇ। ਹੁਣ ਇੱਕ ਵਾਰ ਹੋਰ ਗੂੰਦ ਲਾਈਏ ਤੇ ਦੇਖੀ ਚੱਲੋ। ਮੈਂ ਫਿਰ ਤੋਂ ਚਪਕਾ ਤਾ ਜੀ। ਹੁਣ ਮੈਂ ਤਾਂ ਸ਼ਾਇਦ ਜੁੜ ਜੇ, ਪਰ ਮੇਰੇ ਹਿਸਾਬ ਨਾਲ ਜੁੜ ਜੂਗਾ, ਜੁੜ ਗਿਆ, ਜੁੜ ਗਿਆ ਜੀ, ਜੁੜ ਗਿਆ। ਹੁਣ ਤਾਂ ਆਪਾਂ ਦੂਜੇ ਪੇਪਰ ਵੀ ਜੋੜ ਦੇਣੇ ਆ। ਤੇ ਮੈਂ ਤਾਂ ਧਿਆਨ ਨਾਲ ਜੋੜਨਾ ਆਪਾਂ, ਐਂ ਨਹੀਂ ਜਲਦਬਾਜ਼ੀ ਵਾਲਾ ਕੰਮ ਨਹੀਂ ਕਰਨਾ, ਹੌਲੀ ਹੌਲੀ ਕਰਕੇ ਕੋਈ ਨਾ ਮਿੱਤਰੋ, ਥੋੜ੍ਹਾ ਟਾਈਮ ਜ਼ਿਆਦਾ ਲੱਗ ਜੂ, ਹੋਰ ਤਾਂ ਕੋਈ ਗੱਲ ਨਹੀਂ ਹੋਣੀ। ਥੋੜ੍ਹੀ ਗੂੰਦ ਹੋਰ ਲਾ ਦਿਓ ਮਿੱਤਰੋ, ਚਲੋ ਕੋਈ ਨਹੀਂ, ਗੂੰਦ ਹੀ ਆ। ਦੇਖੋ ਜੀ, ਧਿਆਨ ਨਾਲ ਕੰਮ ਕਰਨਾ ਜੀ ਆਪਾਂ, ਧਿਆਨ ਨਾਲ ਬਿਲਕੁਲ। ਤੇ ਗਲਤ ਜੁੜ ਕੇ ਮਿੱਤਰੋ ਫਿਰ ਔਖਾ ਹੁੰਦਾ ਵਾ, ਫਿਰ ਬਾਅਦ 'ਚੋਂ ਜੇ ਬਾਅਦ 'ਚ ਪਤਾ ਲੱਗੇ ਨਾ ਵੀ ਗਲਤ ਜੁੜ ਗਏ, ਜੇ ਆਪਾਂ ਸਾਰੇ ਜੋੜਦੇ ਫਿਰ ਕੰਮ ਔਖਾ ਹੋ ਜਾਂਦਾ ਮਤਲਬ, ਗੱਲ ਹੋਰ ਤਾਂ ਕੁਛ ਨਹੀਂ ਹੁੰਦੀ। ਦੇਖੋ ਜੀ, ਦੇਖੋ ਹੁਣ ਮੈਂ ਗਲਤ ਚੱਕ ਲਿਆ। ਦੇਖੋ ਜੀ, ਚੱਕਣਾ ਛੋਟਾ ਹੀ, ਚੱਕ ਗਲਤ ਲਿਆ ਮੈਂ, ਥੋੜ੍ਹੇ ਸਾਹਮਣੇ ਹੀ ਆ। ਨਹੀਂ ਸਹੀ ਚੱਕਿਆ ਮੇਰੇ ਹਿਸਾਬ ਨਾਲ ਜੀ, ਮੈਥੋਂ ਹੋਈ ਸੀ ਮਿਸਟੇਕ ਸ਼ਾਇਦ, ਚਲੋ ਕੋਈ ਨਹੀਂ। ਹਾਂ ਮਿੱਤਰੋ, ਸਾਰੇ ਇੱਕ ਸਾਈਡ ਪਾਸੇ ਜੋੜੀ ਜਾਣੇ ਆਪਾਂ। ਹੁਣ ਮਿੱਤਰੋ ਨੂੰ ਸੁੱਕ ਕੇ ਥੋੜ੍ਹਾ ਦੂਜੇ ਪਾਸੇ ਵੀ ਐਂ ਜੋੜਨੇ ਆਪਾਂ ਗੂੰਦ ਲਾ ਕੇ। ਦੂਜੇ ਪਾਸੇ ਮਿੱਤਰੋ ਆਪਾਂ ਐਂ ਜੋੜਨੇ ਆ ਗੂੰਦ ਲਾ ਕੇ ਟਿਕਾ ਕੇ ਜੀ ਸਹੀ ਤਰੀਕੇ ਨਾਲ ਮਿੱਤਰੋ, ਫੇਰ ਹੀ ਜੁੜਦੇ ਆ।
ਦੇਖੋ ਜੀ, ਦੇਖੋ ਜੀ, ਆਹ ਦੇਖੋ, ਇੱਥੇ ਮੈਂ ਗਲਤ ਜੋੜਤਾ ਜੀ ਥੋੜ੍ਹਾ ਜਿਹਾ। ਦੇਖੋ, ਵੱਡਾ ਲਾਤਾ, ਛੋਟਾ ਲਾਉਣ ਲੱਗਿਆ ਜੀ। ਮੈਂ ਥੋੜ੍ਹਾ ਧਿਆਨ ਨਾਲ ਕਰਨਾ ਪੈਂਦਾ ਜੀ ਇਹ ਕੰਮ, ਜਲਦਬਾਜ਼ੀ ਵਾਲਾ ਕੰਮ ਨਹੀਂ ਹੁੰਦਾ ਮਿੱਤਰੋ ਇਹ। ਲਓ ਜੀ ਮਿੱਤਰੋ, ਐਂ ਦੇਖੋ ਜੀ ਕਿੰਨਾ ਘੈਂਟ ਤਰੀਕੇ ਨਾਲ ਬਣ ਗਿਆ ਇਹ ਜੁਗਾੜ ਜਿਹਾ। ਹੁਣ ਇਹਦੇ ਵੀ ਆਪਾਂ ਮਿੱਤਰੋ ਇੱਕ ਸਟ੍ਰਿਪ ਕੱਟ ਲੈਣੀ ਹੈ, ਜਿਹੜੀ ਆਪਣੇ ਕੋਲ ਕੰਮ ਆਊਗੀ। ਅਤੇ ਹੁਣ ਇਹਦੇ ਉੱਤੇ ਮਿੱਤਰੋ ਆਪਾਂ ਝਾਲਰਾਂ ਬਣਾਉਣੀਆਂ ਵਾ। ਲਓ ਜੀ, ਇੰਨਾ ਘੈਂਟ ਦੇਖੋ ਤੁਸੀਂ ਬਣਦਾ ਆ। ਤਾਂ ਲੱਗਦੀ ਪੂਛ ਜਿਹੀ ਆਪਾਂ ਇਹਦੀ ਡੰਡੀ ਜਿਹੀ ਲਾਤੀ ਤੇ ਖੜਾਊਗੀ ਤਾਂ ਕਰਕੇ। ਆਪਾਂ ਮਿੱਤਰੋ ਸਾਰਾ ਐਨ ਪੇਪਰ ਵਰਕ ਹੀ ਕੀਤਾ ਵਾ ਤੇ ਕਮੈਂਟ ਕਰਦੇ ਆਪਾਂ ਹੋਰ ਵੀ ਬਣਾ ਲਾਂਗੇ, ਪਰ ਟਿਕਾ ਕੇ ਬਣਾਇਆ ਮਿੱਤਰੋ ਆਪਾਂ A to Z ਕੇ ਚੀਜ਼ ਹੱਥੀਂ ਲਾਈ ਹੈ। ਤੇ ਮਿੱਤਰੋ ਇੰਨਾ ਸੌਖਾ ਤੁਸੀਂ ਆਪਦੇ ਘਰ ਨੂੰ ਸਜਾ ਸਕਦੇ ਹੋ। ਝਾਲਰਾਂ ਬਣਾਈਆਂ ਦੇਖੋ ਮਿੱਤਰੋ, ਇਹਦੀ ਆਪਾਂ ਹੁਣ ਇਹਦੇ ਵਿੱਚ ਸਟ੍ਰਿਪ ਪਾ ਦੇਣੀ ਇੱਕ। ਲਓ ਜੀ, ਸਟ੍ਰਿਪ ਪਾਤੀ ਜੀ। ਤੇ ਹੁਣ ਜੀ ਆਪਾਂ ਇਹਨੂੰ ਗੋਲ ਗੋਲ ਘੁਮਾਉਣਾ ਜੀ, ਐਂ ਕਰਕੇ ਗੋਲ ਗੋਲ ਘੁਮਾ ਕੇ ਫਿਰ ਇਹ ਝਾਲਰਾਂ ਬਣ ਜਾਣਗੀਆਂ। ਸਟ੍ਰਿਪ ਨਿਕਲੀ, ਚਲੋ ਕੋਈ ਗੱਲ ਨਹੀਂ ਜੀ, ਇਹ ਤਾਂ ਆਪਾਂ ਫੇਰ ਵਿੱਚ ਜੋੜ ਹੀ ਦੇਣੀ ਆ। ਹੁਣ ਦੇਖਿਓ ਚੱਲਿਓ ਕੇਰਾਂ ਮਿੱਤਰੋ ਆਪਾਂ ਗੋਲ ਕਰਨਾ ਕੇਰਾਂ, ਕੇਰਾਂ ਦਾ ਮਿੱਤਰੋ ਆਪਾਂ ਗੋਲ ਕਰਨੀ ਕਰਨਾ ਵਾ। ਫੇਰ ਦੇਖਿਓ ਤੁਸੀਂ ਮਿੱਤਰੋ, ਵਿੱਚ ਪਾਤੀ ਆਪਾਂ ਸਟ੍ਰਿਪ ਤੇ ਬਾਅਦ ਚ ਮਿੱਤਰੋ ਆਪਾਂ ਇਹਨੂੰ ਐਂ ਨੱਪ ਦੇਣਾ, ਐਂ ਟਿਕਾ ਕੇ, ਜਿਹਦੇ ਨਾਲ ਖੜ੍ਹ ਜੂਗਾ ਮਿੱਤਰੋ, ਫਿਰ ਇਹਦਾ ਜਾਣੀ ਕਿ ਲੌਕ ਸਿਸਟਮ ਹੋ ਜੂਗਾ। ਤੇ ਹੁਣ ਇਹਨੂੰ ਆਪਾਂ ਕੱਟ ਕੇ ਤੇ ਮਿੱਤਰੋ ਬਸ ਇੱਥੇ ਜੋੜ ਦੇਣਾ ਵਾ। ਮੈਂ ਤੇ ਇੱਥੇ ਮੈਨੂੰ ਖਿੱਚ ਆ ਗਈ ਥੋੜ੍ਹੀ ਜਿਹੀ, ਗੂੰਜ ਨਿਕਲਦੀ ਨਹੀਂ ਪਈ ਸੀਗੀ। ਤੇ ਫਿਰ ਦੇਖਿਓ ਮਿੱਤਰੋ, ਜੋੜਤੀ ਆਪਾਂ। ਦੇਖੋ ਮਿੱਤਰੋ ਕਿੰਨਾ ਘੈਂਟ ਤਰੀਕੇ ਨਾਲ ਇੰਨਾ ਸੋਹਣਾ ਬਣਿਆ ਡਿਜ਼ਾਈਨ ਜਿਹਾ। ਤੁਹਾਨੂੰ ਆਈਡੀਆ ਵਧੀਆ ਲੱਗਿਆ ਹੋ ਚਾਹੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਰਨ ਨੇ ਕਿਵੇਂ DIY ਬਣਾਏ ਆ ਹਨਾ, ਦੋ ਡੈਕੋਰੇਸ਼ਨ ਲਈ ਦੀਵਾਲੀ ਦੇ ਲਈ। ਜੇ ਤੁਹਾਨੂੰ ਇਹ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਸਪੋਰਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੀ ਲਾਈਕ ਕਮੈਂਟ ਜ਼ਰੂਰ ਕਰਿਓ ਹਨਾ, ਤੇ ਆਪਣੇ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਨੂੰ ਦੱਸਿਓ ਕਮੈਂਟ ਕਰਕੇ ਕਿੱਦਾਂ ਦੇ ਬਣੇ ਆ DIY ਜਿਹੜੇ ਕਰਨ ਨੇ ਬਣਾਏ ਆ। ਧੰਨਵਾਦ, ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ।